ਮੈਨੂੰ ਉਹਨੇ ਦੱਸਿਆ ਈ ਥੋੜਾ ਜਿਹਾ ਮੈਨੂੰ ਪਿਛਲੇ ਸੋਮਵਾਰ ਪਤਾ ਲੱਗਾ ਤੇ ਉਹ ਕੁੜੀ ਦੀ ਕੋਈ ਗੱਲ ਈ ਉਹਨੇ ਕੁੜੀ ਨੂੰ ਵੇਖ ਲਿਆ ਕਿ ਨਾ ਮਲਗੀ ਬਾਈਕ ਤੇ ਚੜ ਕੇ ਜਾਂਦੇ ਆ ਬਸ ਉਹਨੇ ਉਹਦਾ ਉਹ ਬਾਰੇ ਪੁੱਛਿਆ ਮੇਰੇ ਬੱਚੇ ਨੇ ਹੋਰ ਮੈਨੂੰ ਇੰਨਾ ਜ਼ਿਆਦਾ ਕੁਝ ਦੱਸਿਆ ਨਹੀਂ ਮੈਂ ਕਿਹਾ ਚੱਲ ਕੋਈ ਨਹੀਂ ਪੁੱਤ ਕੋਈ ਗੱਲਾਂ ਹੋ ਜਾਂਦੀਆਂ ਪਾ ਕਲਾਸਮੇਟ ਹੁੰਦੇ ਜਿੱਦਾਂ ਬੱਚੇ ਕਰਦੇ ਹੀ ਗੱਲਾਂ ਮੈਨੂੰ ਪਤਾ ਨਹੀਂ ਮੇਰੇ ਬੱਚੇ ਨੇ ਇੰਦਾ ਵੱਡਾ ਸਟੈਪ ਚੁੱਕ ਲੈਣਾ ਜਾਂ ਕੁਝ ਮੈਂ ਤਾਂ ਰੋਜ਼ ਉਹ ਜਿੱਦਾਂ ਅੱਗੇ ਨਾਰਮਲ ਜਾਂਦਾ ਹੀ ਇਦਾਂ ਗਿਆ ਵਾ ਲੱਗਦਾ ਪੁੱਤੋਂ ਖਾਮਿਆ ਹੀ ਹਾਂ ਜੀ ਉਹਨੂੰ ਮੇਰੇ ਪੁੱਤ ਨੂੰ ਜੇ ਉਹਦੀ ਮੰਗਣੀ ਹੋਈ ਸੀ ਪਹਿਲਾਂ ਮੇਰੇ ਪੁੱਤਾਂ ਕਾਤੋਂ ਦੋਸਤੀ ਦਾ ਤੇ ਮੇਰੇ ਬੱਚੇ ਨੂੰ 6 ਮਹੀਨੇ ਜੇ ਹੋਏ ਜਾਂਦੇ ਨੂੰ ਕਾਲਜ ਮੇਰੇ ਪੁੱਤ ਤਾਂ ਇੰਨਾ ਦਮੱਖ ਖਰਾਬ ਕਰਤਾ ਮੇਰੇ ਪੁੱਤ ਦੇ ਇੰਨਾ ਪੜਾਈ ਚ ਸ਼ਿਆਰ ਇਨਾਂ ਮਤਲਬ ਕਿ ਇੰਟੈਲੀਜੈਂਟ ਹੈ ਉਹ ਕਹਿੰਦਾ ਮੈਂ ਆ ਪੜਾਈ ਕਰਕੇ ਮੈਂ ਮੈਂ ਟੈਸਟ ਦੇਣਾ ਜੱਜ ਦਾ ਟੈਸਟ ਦੇਣਾ ਮੇਰੇ ਬੱਚੇ ਨੇ ਕਿੱਥੇ ਸੁਪਨੇ ਮੇਰੇ ਬੱਚੇ ਨੇ ਸਜਾਇਆ ਇਹ ਤੇ ਕਿੱਥੇ ਮੇਰੇ ਬੱਚੇ ਦਾ ਦਿਮਾਗ ਖਰਾਬ ਕਰਤਾ ਤੇ ਮੇਰੇ ਬੱਚੇ ਨੂੰ ਪ੍ਰੈਸ਼ਰ ਚ ਆਨ ਕੇ ਮੇਰੇ ਬੱਚਾ ਕੱਲਾ ਕੱਲਾ ਮੇਰਾ ਪੁੱਤ ਮੇਰੇ ਗੁੜੀਆਂ ਜੇ 5 ਸਾਲ ਦੀ ਮੇਰੇ ਬੱਚੇ ਨੂੰ ਅਜੇ ਪਤਾ ਹੀ ਨਹੀਂ ਮੇਰੇ ਭਰਾ ਨਾਲ ਕੀ ਹੋ ਗਿਆ ਵਾ ਮਨ ਯਾਨੀ ਕਿ ਗੱਲ ਕਰਦੀ ਨਹੀਂ ਕੋਈ ਪ੍ਰਿੰਸ ਨਾਲ ਪਹਿਲਾਂ ਨਾ ਆਪ ਫੋਨ ਕਰਦੀ ਮੇਰੇ ਬੱਚੇ ਕੋ ਨਾ ਉਹ ਮੰਗਦੀ ਨੰਬਰ ਮੰਗਦੀ ਮੇਰੇ ਬੱਚੇ ਨੇ ਮੈਨੂੰ ਗੱਲ ਦੱਸੀ ਮੇਰੇ ਪੁੱਤ ਨੇ ਮੇਰਾ ਅੰਦਾ ਮਮਾ ਮੇਰੇ ਕੋ ਨੰਬਰ ਮੰਗਦੀ ਤੇ ਮੈਂ ਨੰਬਰ ਨਹੀਂ ਦਿੱਤਾ ਮਮਾ ਮੈਂ ਕਿਹਾ ਤੇ ਮੇਰੀ ਮਮਾ ਆਂਦਾ ਵਾ ਮੇਰੇ ਕੋ ਮੇਰੇ ਕੋ ਫੋਨ ਨਹੀਂ ਆਗਾ ਮੇਰੇ ਮਮਾ ਕੋ ਫੋਨ ਆ ਤੇ ਫਿਰ ਆਂਦਾ ਮੈਨੂੰ ਆਂਦੀ ਮੈਂ ਹੋਰ ਕੋਈ ਗੱਲ ਨਹੀਂ ਕਰਨੀ ਮੈਂ ਬਸ ਗੱਲ ਕਰੂੰਗੀ ਪ੍ਰਿੰਸ ਤੂੰ ਦੂਜੇ ਮੁੰਡੀਆਂ ਵਰਗਾ ਨਹੀਂ ਆ ਮੈਂ ਕੋਈ ਮੁੰਡੇ ਕੋਈ ਗੱਲ ਵੀ ਨਹੀਂ ਤਾਂ ਨਹੀਂ ਆ ਤੂੰ ਗੱਲ ਨਹੀਂ ਕਰਦਾ ਕੋਈ ਵੀ ਤਾਂ ਤੂੰ ਬਸ ਮਨ ਕੇ ਆਪਣੇ ਧਿਆਨ ਫੜਦਾ ਰਹਿੰਦਾ ਵਾਂ ਪਰਸ ਮੈਂ ਪੜਾਈ ਵਾਸਤੇ ਗੱਲ ਕਰੂੰਗੀ ਆਂਦਾ ਫਿਰ ਮੰਮਾ ਮੈਂ ਇੰਸਟਾ ਦੀ ਆਈਡੀ ਦੇ ਦਿੱਤੀ ਉਹਨੂੰ ਮੰਮਾ ਮੈਂ ਤੈਨੂੰ ਦਿਖਾ ਦੂੰਗਾ ਉਹਨੇ ਪਹਿਲਾ ਮੈਸੇਜ ਵੀ ਉਹਨੇ ਕੀਤਾ ਮੰਮਾ ਮੈਂ ਦਿਖਾ ਦੂੰਗਾ ਮਰਬੇ ਨੂੰ ਇੰਨਾ ਨਹੀਂ ਪਤਾ ਮੇਰੇ ਬੱਚੇ ਨੇ ਇਹੋ ਜਿਹਾ ਸਟੈਪ ਚੁੱਕ ਲੈਣਾ ਮੇਰੇ ਬੱਚਾ ਤਾਂ ਮੈਨੂੰ ਜਿੱਤਰਾ ਅੱਗੇ ਮੈਨੂੰ ਪੈਰਿਆ ਤੇ ਲਾ ਕੇ ਮੇਰੇ ਨਾਲ ਮਿਲ ਕੇ ਜਾਂਦਾ ਏ ਮੇਰਾ ਬੱਚਾ ਮੈਨੂੰ ਜੱਫੀ ਪਾ ਕੇ ਮਿਲ ਕੇ ਕਿਉਂ ਮੈਨੂੰ ਆਂਦਾ ਮੰਮਾ ਮੈਂ ਚੱਲਿਆ ਵਾਂ ਮੈਨੂੰ ਪਤਾ ਹੀ ਨਹੀਂ ਮੈਂ ਪੁੱਤ ਕੇ کاری ਕਰਕੇ ਜਾਂ ਮੈਂ ਤੇ ਬਸ ਉਹਨੂੰ ਕਾਲਜ ਭੇਜਿਆ ਮੈਂ ਕਿਹਾ ਚੱਲ ਮੇਰਾ ਬੱਚਾ ਇੰਚਤਰਾ ਅੱਗੇ ਜਾਂਦਾ ਹੁਣ ਉਦਾਂ ਹੀ ਜਾ ਗਿਆ ਵਤ ਉਦਾਂ ਹੀ ਆ ਜੂਗਾ ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ ਕਈ ਕੁਛ ਜਿਹਦੇ ਵੀਡੀਓ ਨਜਾਇਜ਼ ਚੋਕੇ ਮੇਰੇ ਬੱਚੇ ਦਾ ਬੈਕਗਰਾਉਂਡ ਕਰਨਾ ਪਤਾ ਟੀਚਰਾਂ ਕੋ ਰੈਂਦਾ ਬੱਚਾ ਜ਼ਿਆਦਾ ਮੇਰੇ ਬੱਚੇ ਗੋਂਦਵਾਲ ਪੜ੍ਹਾਈ ਕੀਤੀਆਂ ਮੇਰੇ ਬੱਚੇ ਨੇ ਗੋਂਦਵਾਲ ਸਿਬੀਐਸਆਈ ਇੰਸਟੀਚਿਊਟ ਤੋਂ ਕੀਤੀ ਆ ਉੱਥੇ ਜਾ ਕੇ ਟੀਚਰਾਂ ਦਾ ਸਟਾਫ ਕੋ ਪਤਾ ਕਰ ਸਕਦੇ ਮੇਰੇ ਬੱਚੇ ਨੇ 10ਵੀਂ ਉੱਥੋਂ ਪਾਸ ਕੀਤੀ ਆ ਫਿਰ ਬੱਚੇ ਨੇ ਪਲੱਸ 1 ਪਲੱਸ 2 ਮਾਝਾ ਪਬਲਿਕ ਸਕੂਲ ਤੋਂ ਕੀਤੀ ਉੱਥੋਂ ਜਾ ਕੇ ਟੀਚਰਾਂ ਤੋਂ ਪਤਾ ਕਰ ਸਕਦੇ ਹੋ ਉਹਨਾਂ ਦੇ ਤੇ ਕਿਹੋ ਜਿਹਾ ਮੇਰਾ ਬੱਚਾ ਰਿਆ ਵਾ ਕੀਤੇ ਦੀ ਹਾਲਵਰ ਕੁਝ ਪਤਾ ਲੱਗਾ ਕਿਦਾਂ ਲੱਗ ਗਿਆ ਸਰ ਉਹਦਾਂ ਨੂੰ ਮੈਨੂੰ ਹਜੇ ਪਤਾ ਨਹੀਂ